ਵੀ ਮੇਰਾ ਨਾਮ ਸ਼ਿਵਮ ਖੰਨਾ ਜੀ ਤੇ ਜਿਹੜੀ ਹੈ ਸ਼ੋਭਾ ਯਾਤਰਾ ਦਾ ਨਿਰਮਾਨ ਕਟੜਾ ਦੂਲੋ ਮੰਦਿਰ ਬਾਬਾ ਲਾਲ ਜੀ ਵੱਲੋਂ ਕੀਤਾ ਜਾ ਰਿਹਾ ਜਿਹੜੀ 36ਵੀਂ ਸ਼ੋਭਾ ਯਾਤਰਾ ਦੀ ਯੋਜਨਾ ਹੈ ਤੇ ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸਰੂਪ ਤਿਆਰ ਕੀਤੇ ਗਏ ਨੇ ਤੇ ਵੱਖ-ਵੱਖ ਏਰੀਆ ਦੇ ਵਿੱਚੋਂ ਨਿਕਲੀ ਜਾਏਗੀ ਜਿੱਦਾਂ ਕਿ ਤੁਹਾਡਾ ਕਾਲੀਸੰਗ ਚੇਂਜ ਹਾਥੀਗੜ ਤੋਂ ਹੁੰਦੇ ਹੋਏ ਲੋਗੜ ਲੋਕਰ ਤੋਂ ਕਾਪ ਕਾਪ ਡਿੱਕਾ ਤੋਂ ਚਸਤੀਚੜੀ ਤੋਂ ਵਾਪਸੀ ਆਂਦੇ ਦੁਬਾਰਾ ਇੱਥੇ ਸਮਾਪਤ ਕੀਤੀ ਜਾਏਗੀ ਇਹ ਸੰਤਾਂ ਦੀ ਜੀ ਨੀ ਯਾਤਰਾ ਵਿੱਚ ਕਿੰਨਾ ਉਤਸ਼ਾਹ ਦੇਖੋ ਜੀ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਉਤਸ਼ਾਹ ਕਿੰਨਾ ਇਕੱਠਾ ਇਕੱਠਾ ਹੋਇਆ ਸਾਰੇ ਵਕ ਵਕਤ ਧਰਮ ਦੇ ਤੇ ਕੋਈ ਜਾਤੀ ਪਾਤੀ ਦਾ ਕੋਈ ਲੈਣਦੇ ਨਹੀਂ ਵਕ ਵਕਤ ਧਰਮ ਦੇ ਲੋਕ ਵੀ ਸਾਰੇ ਨਿਮੰਤਰਿਤ ਨੇ ਤੇ ਆਏ ਵੀ ਨੇ ਆਪਣੀ ਹਾਜ਼ਰੀ ਵੀ ਕਬੂਲ ਕੀਤੀ ਹੈ ਦੇਖੋ ਜੀ ਇੱਕ ਗਾਲੀ ਮਤਾ ਜੀ ਸਰੂਪ ਤਿਆਰ ਕੀਤਾ ਹੈ RAM LAKSHMI JI ਦਾ ਸਰੂਪ ਤਿਆਰ ਕੀਤਾ ਹੈ HANUMAN JI ਦਾ BUJRANG BALI JI ਦਾ ਸਰੂਪ ਤਿਆਰ ਕੀਤਾ ਹੈ ਹੋਰ ਵਕ ਵਕਤਾਂ ਦੇ ਸਰੂਪ ਤਿਆਰ ਕੀਤੇ ਗਏ ਨੇ ਸਰ ਨੌਜਵਾਨ ਪੀੜੀ ਜਿਹੜੀ ਨਸ਼ੇਵਾਲ ਤੁਰ ਗਈ ਹੈ ਉਹ ਆਪਣੇ ਸਨਾਤਨ ਧਰਮ ਵਾਲਾਂ ਆਪਣੇ ਸ਼ੋਭਾ ਯਾਤਰਾ ਜਿਹੜੇ ਲੁਕਤ ਹੋ ਰਹੀਆਂ ਹਨ ਉਹ ਦੁਬਾਰਾ ਆ ਕੇ ਆਪਣੀਆਂ نکال ਲੀਆਂ ਸ਼ੁਰੂ ਕਰਨ ਜਿਹਦੇ ਨਾਲ ਸਾਡੇ ਸਨਾਤਨ ਵਿਸ਼ੇ ਦਾ ਹਿੱਸਾ ਤੇਰੇ ਵਿੱਚ ਵਾਦੇ ਚੜ ਕੇ ਆਉਣਾ ਚਾਹੀਦਾ ਸਾਰਿਆਂ ਨੂੰ ਜੈਕਾਰਾ ਵੀਰ ਬਜਰੰਗੇ ਹਰ ਹਰ ਮਹਾਦੇਵ ਕੱਲ ਨੂੰ ਸਾਰੇ ਲੋਕਾਂ ਨੂੰ ਸਾਰੇ ਤਿਉਹਾਰਾਂ ਦੀਆਂ ਜਿਹੜੇ ਕਿਉਂਕਿ ਇਹ ਮਹੀਨਾ ਹੀ ਤਹਾਰਾ ਬਹੁਤ ਬਹੁਤ ਵਧਾਈ ਖਾਸ ਕਰ ਬਾਬਾ ਲਾਲੀ ਮੰਦਿਰ ਦੇ ਬੱਚਿਆਂ ਨੂੰ ਕਿਉਂ 36ਵੀਂ ਯਾਤਰਾ ਦッコ ਹੈ ਬੱਚੇ ਅਸਕਰ ਵਧਾਈ ਦੇ ਪਾਤਰ ਸ਼ਹਿਰ ਚੋਂ ਆਈ ਤੇ ਦਿਨ ਘੜ ਰੋੜ ਸੰਕੜੇ ਰਾਤਰੀ ਯਾਤਰਾ ਨਿਕਲਨੀ ਹੈ ਅੰਦਰੂਨ ਸ਼ਹਿਰ ਚੋਂ ਬਾਰਾ ਗੜ ਸਿਰਫ ਤੋ ਹੋ ਰਹਿ ਗਏ ਇੱਕ ਹੈ ਤੇ ਇੱਕ ਜਿਹੜੀ ਹੁਣ ਯੰਗਸ ਇਹ ਬੱਚੇ ਬਹੁਤ ਵਧਾਈ ਦੇ ਪਾਤਰ ਇਹਨਾਂ ਨੇ ਆਪਣੇ ਵਟਿਆਂ ਦੇ ਚੱਲੇ ਕਦਮਾਂ ਦਸੇ ਕਦਮਾਂ ਚੱਲ ਕੇ ਕੱਢ ਰਹੇ ਮੇਰੀ ਬਾਕੀ ਪਾਕਤਾਨੂ ਵੀ ਸੁਨਾਤੀ ਨੂੰ ਅਪੀਲ ਹੈ ਕਿ ਆਪਣੇ ਧਰਮ ਦੇ ਮਾਰਤੇ ਜਿਹੜੇ ਬੱਚੇ ਚੱਲ ਰਹੇ ਉਹਨਾਂ ਨੂੰ ਪ੍ਰੋਤਸਾਹਨ ਦਿਆ ਕਰੋ ਇਹ ਉਹ ਬੱਚੇ ਹੈ ਪਾਏ ਕਰੋਨਾ ਆਵੇ ਪਾਏ ਵਾਰਡ ਆਵੇ ਕੋਈ ਧਾਰਮਿਕ ਯਾਤਰਾ ਹੋਵੇ ਇਹ ਬਾਦ ਛੱਡ ਕੇ ਹਿੱਸਾ ਰਹਿੰਦੇ ਆ ਤੇ ਸਤ੍ਰੇਂ ਦਿਨ ਬੱਚੇ ਜੀ ਨੇ ਇਹਨਾਂ ਦਾ ਹੌਸਲਾ ਵਧਾਇਆ ਕਰੋ ਧਾਰਮਿਕ ਯਾਤਰਾ ਉਹੀ ਕੌਮਾਂ ਜੁੱਲੀਆਂ ਰਹੰਦੀਆਂ ਜਿਹੜੇ ਆਪਣੇ ਧਰਮ ਨੂੰ ਯਾਦ ਰੱਖਦੀਆਂ ਇੱਕ ਵਾਰ ਫੇਰ ਤੋਂ ਆਈ ਦੇ ਦਿਨ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਜੈਸ਼ ਜੀ ਦੇਖਿਆ ਜਾਂਦਾ ਜਿਹੜੀ ਨੌਜਵਾਨ ਪੀੜੀ ਆ ਉਹ ਜ਼ਿਆਦਾਤਰ ਤਾਂ ਘਰਾਂ ਦੀ ਰਹਿਦੀ ਆ ਜਿਹੜੀ ਆ ਆਪਣੇ ਸਨਾਤਾ ਤੋਂ ਹੰਢਦੀ ਆ ਉਹਨਾਂ ਨੂੰ ਕੀ ਮੈਸੇਜ ਦੇਖੋ ਮੇਰਾ ਸੋਚਲੀ ਬਾਕੀਆਂ ਨਾਲੋਂ ਅਲੱਗ ਆ ਨੌਜਵਾਨ ਪੀੜੀ ਉਹਦੇ ਜਦੋਂ ਜਿੱਥੇ ਸਾਡਾ ਕਸੂਰ ਆ ਜਾਂਦਾ ਪੀੜੀ ਨੂੰ ਕਹਿੰਦੇ ਨਾ ਜੇ ਆਲੂ ਬੀਜਾਂਗੇ ਆਲੂ ਮਿਲਣਗੇ ਗੰਡੇ ਬੀਜਾਂਗੇ ਤਾਂ ਆਲੂ ਵੀ ਕਾ ਗੰਡੇ ਨਹੀਂ ਮਿਲਦੇ ਸਤ ਕੁਝ ਪਿਛਲਾ ਇਹੋ ਲਿਆ ਗੈਰ ਸੀ ਜਦੋਂ ਅਸੀਂ ਟਾਈਮ ਹੀ ਨਹੀਂ ਦੇਣਾ ਪਰਿਵਾਰ ਨੂੰ ਤੇ ਬੱਚਿਆਂ ਨੂੰ ਕੀ ਪਤਾ ਲੱਗਣਾ ਅੱਜ ਤੋਂ 30 40 ਸਾਲ ਪਹਿਲਾਂ ਹੀ ਪਰਿਵਾਰ ਇਕੱਠੇ ਬੰਨਦਾ ਸੀ ਸੁੱਖ ਦੁੱਖ ਦਾ ਬੱਚਿਆਂ ਨੂੰ ਪਤਾ ਲੱਗਦਾ ਸੀ ਹੁਣ ਬੱਚਿਆਂ ਨੂੰ ਟਾਈਮ ਹੀ ਨਹੀਂ ਦਿੰਦੇ ਇਹ ਉਹ ਬੱਚੇ ਭੱਗਾਂ ਲੈ ਗਏ ਜਿਨ੍ਹਾਂ ਦੇ ਘਰ ਸਾਈ ਵੱਡੇ ਵੱਡੇ ਰਹਿ ਗਏ ਆ ਕਾਏ ਚਾਚੇ ਦਾਦੇ ਜਿਨ੍ਹਾਂ ਨੂੰ ਉਹਨਾਂ ਕੋਲੋਂ ਕੋਈ ਸਿੱਖਣ ਨੂੰ ਮਿਲਿਆ ਨਹੀਂ ਵੀ ਅਗਲੀ ਪੀੜ੍ਹੀ ਨੂੰ ਦੇਣ ਦਾ ਟਾਈਮ ਨਹੀਂਗਾ ਬੱਚਿਆਂ ਨੂੰ ਇਹ ਵੀ ਦੱਸ ਦੇਣ ਕੀ ਸਾਡਾ ਧਰਮ ਹੈ ਕੀ ਆ ਮੇਰੀ ਸਾਰੇ ਆਗੇ ਆ ਜੋੜ ਕੇ ਵੇਂਦੀ ਘੜ ਤੋਂ ਘੜ ਘੰਟਾ ਅੱਧਾ ਘੰਡਾ ਦਾ ਆਪਣੇ ਬੱਚਿਆਂ ਨੂੰ ਧਰਮ ਦੇ ਪ੍ਰਤੀ ਜਰੂਰ ਜਾਗਰੂਕ ਕਰਾ ਦੇਣਾ ਬੀਕੋ ਦੁਸ਼ਹਿਰਾ ਤੋਂ ਤੁਹਾਨੂੰ 3-4 ਸਾਲ ਮਿਲਿੰਦਾ ਹੀ ਆ ਜਗ੍ਹਾ ਨਹੀਂ ਆ ਪਬਲਿਕ ਵੀ ਬਾਤ ਰਹੀ ਸ਼ਰਧਾਲੂ ਵੀ ਵਧ ਰਹੇ ਆ ਉਹਦੇ ਕਾਰਨ ਹਰ ਸਾਲ ਕੋਸ਼ਿਸ਼ ਹੁੰਦੀ ਹੈ ਕਿ ਜੋ ਮੈਕਸਿਮਮ ਸੁਧਾਰ ਪਿਛਲੇ ਸਾਲ ਕਮੀਆਂ ਰਹਿ ਗਈਆਂ ਦੂਰ ਕੀਤੀ ਇਹਦੇ ਨਾਲ ਨਾਲ ਤੁਹਾਨੂੰ ਕਹਾਂ ਕਿ ਇਸ ਸਾਲ ਸਾਡੇ ਦੁਸ਼ਹਰੇ ਦੇ ਮੁੱਖ ਮਹਿਮਾਨ ਮੇਜਰ ਜਨਰਲ ਸ਼ਿਸ਼ਾਤਰੀ ਜੀ ਜਾਂ ਕਾਰਤਿਕ ਸ਼ਿਸ਼ਾਤਰੀ ਜੀ ਉਹ ਇਸ ਕੰਨ ਜਿਹੜਾ ਤਾਜ਼ਾ ਤਾਜ਼ਾ ਪਾਕਿਸਤਾਨ ਵਰਗੇ ਨਕਲੀ ਰਾਵਣ ਨੂੰ ਪਿੱਛੇ ਜਈ ਸਾਡੀ ਫੌਜ ਨੇ ਸੰਦੂਰ ਆਪਰੇਸ਼ਨ ਕਰ ਉਹਨਾਂ ਉਸ ਆਪਰੇਸ਼ਨ ਨੂੰ ਇੱਥੋਂ ਲੀਡ ਕੀਤਾ ਹੈ ਸ਼ਿਸ਼ਾਤਰੀ ਜੀ ਨੇ ਇਸ ਕੰਨ ਕਮੇਟੀ ਨੇ ਉਹਨਾਂ ਰਿਕਵੈਸਟ ਕੀਤੀ ਹੈ ਹਾਈ ਕਮਾਂਡ ਨੇ ਪਰਮਿਸ਼ਨ ਦਿੱਤੀ ਹੈ ਕੱਲ ਦੇ ਸਾਡੇ ਚੀਫ ਗੈਸ ਸ਼ਿਸ਼ਾਤਰੀ ਜੀ ਹੋਣਗੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਆ ਇੱਕ ਦੇ ਰਾਵਣ ਨੂੰ ਚਲਦਾ ਵੇਖੋ ਤੇ ਇੱਕ ਉਸ ਆਪਣੇ ਹੀਰੋ ਨੂੰ ਵੇਖੋ ਜਿੰਨੇ ਅਸਲ ਲੜਾਈ 'ਚ ਯੋਗਦਾਨ ਪਾਇਆ ਜਯਾ ਸ਼ੇਖਰ ਜੀਵਮ ਕੰਨਾ ਜੀ ਤੇ ਜਿਹੜੀ ਹੈ ਸ਼ੋਭਾ ਯਾਤਰਾ ਦਾ ਨਿਰਮਾਨ ਕਟੜਾ ਦੂਲੋ ਮੰਦਿਰ ਬਾਬਾ ਲਾਲ ਜੀ ਵੱਲੋਂ ਕੀਤਾ ਜਾ ਰਿਹਾ ਜਿਹੜੀ 36ਵੀਂ ਸ਼ੋਭਾ ਯਾਤਰਾ ਦੀ ਯੋਜਨਾ ਹੈ ਤੇ ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸਰੂਪ ਤਿਆਰ ਕੀਤੇ ਗਏ ਨੇ ਤੇ ਵੱਖ-ਵੱਖ ਏਰੀਆ ਦੇ ਵਿੱਚੋਂ ਨਿਕਲੀ ਜਾਏਗੀ ਜਿੱਦਾਂ ਕਿ ਤੁਹਾਡਾ ਕਾਲਿਸੰਗ ਚੇਂਜ ਹਾਠੀਗੜ੍ਹ ਤੋਂ ਹੁੰਦੇ ਹੋਏ ਲੋਗੜ ਲੋਕਰ ਤੋਂ ਕਾਪ ਕਾਪ ਡਿੱਕਾ ਤੋਂ ਚਸਤੀਚੜੀ ਤੋਂ ਵਾਪਸੀ ਆਂਦੇ ਦੁਬਾਰਾ ਇੱਥੇ ਸਮਾਪਤ ਕੀਤੀ ਜਾਏਗੀ ਇਹ ਸੰਤਾਂ ਦੀ ਜੀ ਨੀ ਯਾਤਰਾ ਵਿੱਚ ਕਿੰਨਾ ਉਤਸ਼ਾਹ ਦੇਖੋ ਜੀ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਉਤਸ਼ਾਹ ਕਿੰਨਾ ਇਕੱਠਾ ਇਕੱਠਾ ਹੋਇਆ ਸਾਰੇ ਵਕ ਵਕਤ ਧਰਮ ਦੇ ਤੇ ਕੋਈ ਜਾਤੀ ਪਾਤੀ ਦਾ ਕੋਈ ਲੈਣਦੇ ਨਹੀਂ ਵਕ ਵਕਤ ਧਰਮ ਦੇ ਲੋਕ ਵੀ ਸਾਰੇ ਨਿਮੰਤਰਿਤ ਨੇ ਤੇ ਆਏ ਵੀ ਨੇ ਆਪਣੀ ਹਾਜ਼ਰੀ ਵੀ ਕਬੂਲ ਕੀਤੀ ਹੈ ਦੇਖੋ ਜੀ ਇੱਕ ਗਾਲੀ ਮਤਾ ਜੀ ਸਰੂਪ ਤਿਆਰ ਕੀਤਾ ਹੈ RAM LAKSHMI JI ਦਾ ਸਰੂਪ ਤਿਆਰ ਕੀਤਾ ਹੈ HANUMAN JI ਦਾ BUJRANG BALI JI ਦਾ ਸਰੂਪ ਤਿਆਰ ਕੀਤਾ ਹੈ ਹੋਰ ਵਕ ਵਕਤਾਂ ਦੇ ਸਰੂਪ ਤਿਆਰ ਕੀਤੇ ਗਏ ਨੇ ਸਰ ਨੌਜਵਾਨ ਪੀੜੀ ਜਿਹੜੀ ਨਸ਼ੇਵਾਲ ਤੁਰ ਗਈ ਹੈ ਉਹ ਆਪਣੇ ਸਨਾਤਨ ਧਰਮ ਵਾਲਾਂ ਆਪਣੇ ਸ਼ੋਭਾ ਯਾਤਰਾ ਜਿਹੜੇ ਲੁਕਤ ਹੋ ਰਹੀਆਂ ਹਨ ਉਹ ਦੁਬਾਰਾ ਆ ਕੇ ਆਪਣੀਆਂ ਨਿਕਾਲ ਲੀਆਂ ਸ਼ੁਰੂ ਕਰਨ ਜਿਹਦੇ ਨਾਲ ਸਾਗੇ ਸਨਾਤਨ ਵਿਸ਼ੇ ਦਾ ਹਿੱਸਾ ਤੇਰੇ ਵਿਚਵਾਦ ਚੜ ਕੇ ਆਉਣਾ ਚਾਹੀਦਾ ਸਾਰਿਆਂ ਨੂੰ ਜੈਕਾਰਾ ਵੀਰ ਬਜਰੰਗੇ ਹਰ ਹਰ ਮਹਾਦੇਵ ਪੱਲ ਤੇ ਸਾਰੇ ਲੋਕਾਂ ਨੂੰ ਸਾਰੇ ਤਿਹਾਰਾਂ ਦੀਆਂ ਜਿਹੜੇ ਕਿਉਂਕਿ ਇਹ ਮਹੀਨਾ ਹੀ ਤਿਹਾਰਾਂ ਬਹੁਤ ਬਹੁਤ ਵਧਾਈ ਖਾਸ ਕਰ ਬਾਬਾ ਲਾਲੀ ਮੰਦਰ ਦੇ ਬੱਚਿਆਂ ਨੂੰ ਕਿਉਂ 36ਵੀਂ ਯਾਤਰਾ ਦッコ ਹੈ ਬੱਚੇ ਅਸਕਰ ਵਧਾਈ ਦੇ ਪਾਤਰ ਸ਼ਹਿਰ ਚੋਂ ਆਈ ਤੇ ਦਿਨ ਘੜ ਰੋੜ ਸੰਕੜੇ ਰਾਤਰੀ ਯਾਤਰਾ ਨਿਕਲਨੀ ਹੈ ਅੰਦਰੂਨ ਸ਼ਹਿਰ ਚੋਂ ਬਾਰਾ ਗੜ ਸਿਰਫ ਤੋ ਹੋ ਰਹਿ ਗਏ ਇੱਕ ਹੈ ਤੇ ਇੱਕ ਜਿਹੜੀ ਹੁਣ ਯੰਗਸ ਇਹ ਬੱਚੇ ਬਹੁਤ ਵਧਾਈ ਦੇ ਪਾਤਰ ਇਹਨਾਂ ਨੇ ਆਪਣੇ ਵਟਿਆਂ ਦੇ ਚੱਲੇ ਕਦਮਾਂ ਦਸੇ ਕਦਮਾਂ ਚੱਲ ਕੇ ਕੱਢ ਰਹੇ ਮੇਰੀ ਬਾਕੀ ਪਾਕਤਾਨੂ ਵੀ ਸੁਨਾਤੀ ਨੂੰ ਅਪੀਲ ਹੈ ਕਿ ਆਪਣੇ ਧਰਮ ਦੇ ਮਾਰਤੇ ਜਿਹੜੇ ਬੱਚੇ ਚੱਲ ਰਹੇ ਉਹਨਾਂ ਨੂੰ ਪ੍ਰੋਤਸਾਹਨ ਦਿਆ ਕਰੋ ਇਹ ਉਹ ਬੱਚੇ ਹੈ ਪਾਏ ਕਰੋਨਾ ਆਵੇ ਪਾਏ ਵਾਰਡ ਆਵੇ ਕੋਈ ਧਾਰਮਿਕ ਯਾਤਰਾ ਹੋਵੇ ਇਹ ਬਾਦ ਛੱਡ ਕੇ ਹਿੱਸਾ ਰਹਿੰਦੇ ਆ ਤੇ ਸਤ੍ਰੇਂ ਦਿਨ ਬੱਚੇ ਜੀ ਨੇ ਇਹਨਾਂ ਦਾ ਹੌਸਲਾ ਵਧਾਇਆ ਕਰੋ ਧਾਰਮਿਕ ਯਾਤਰਾ ਉਹੀ ਕੌਮਾਂ ਜੁੱਲੀਆਂ ਰਹੰਦੀਆਂ ਜਿਹੜੇ ਆਪਣੇ ਧਰਮ ਨੂੰ ਯਾਦ ਰੱਖਦੀਆਂ ਇੱਕ ਵਾਰ ਫੇਰ ਤੋਂ ਆਈ ਦੇ ਦਿਨ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਜੈਸ਼ ਜੀ ਦੇਖਿਆ ਜਾਂਦਾ ਜਿਹੜੀ ਨੌਜਵਾਨ ਪੀੜੀ ਆ ਉਹ ਜ਼ਿਆਦਾਤਰ ਤਾਂ ਘਰਾਂ ਦੀ ਰਹਿਦੀ ਆ ਜਿਹੜੀ ਆ ਆਪਣੇ ਸਨਾਤਾ ਤੋਂ ਹੰਢਣੀ ਆ ਉਹਨਾਂ ਨੂੰ ਕੀ ਮੈਸੇਜ ਦੇਖੋ ਮੇਰਾ ਸੋਚਲੀ ਬਾਕੀਆਂ ਨਾਲੋਂ ਅਲੱਗ ਆ ਨੌਜਵਾਨ ਪੀੜੀ ਉਹਦੇ ਜਦੋਂ ਜਿੱਥੇ ਸਾਡਾ ਕਸੂਰ ਆ ਜਾਂਦਾ ਪੀੜੀ ਨੂੰ ਕਹਿੰਦੇ ਨਾ ਜੇ ਆਲੂ ਬੀਜਾਂਗੇ ਆਲੂ ਮਿਲਣਗੇ ਗੰਡੇ ਬੀਜਾਂਗੇ ਤਾਂ ਆਲੂ ਵੀ ਕਾ ਗੰਡੇ ਨਹੀਂ ਮਿਲਦੇ ਸਤ ਕੁਝ ਪਿਛਲਾ ਇਹੋ ਲਿਆ ਗੈਰ ਸੀ ਜਦੋਂ ਅਸੀਂ ਟਾਈਮ ਹੀ ਨਹੀਂ ਦੇਣਾ ਪਰਿਵਾਰ ਨੂੰ ਤੇ ਬੱਚਿਆਂ ਨੂੰ ਕੀ ਪਤਾ ਲੱਗਣਾ ਅੱਜ ਤੋਂ 30 40 ਸਾਲ ਪਹਿਲਾਂ ਹੀ ਪਰਿਵਾਰ ਇਕੱਠੇ ਬੰਨਦਾ ਸੀ ਸੁੱਖ ਦੁੱਖ ਦਾ ਬੱਚਿਆਂ ਨੂੰ ਪਤਾ ਲੱਗਦਾ ਸੀ ਹੁਣ ਬੱਚਿਆਂ ਨੂੰ ਟਾਈਮ ਹੀ ਨਹੀਂ ਦਿੰਦੇ ਇਹ ਉਹ ਬੱਚੇ ਪਾਗਾਂ ਲੈ ਗਏ ਜਿਨ੍ਹਾਂ ਦੇ ਘਰ ਸਾਈ ਵੱਡੇ ਵੱਡੇ ਰਹਿ ਗਏ ਆ ਕਾਏ ਚਾਚੇ ਦਾਦੇ ਜਿਨ੍ਹਾਂ ਨੂੰ ਉਹਨਾਂ ਕੋਲੋਂ ਕੋਈ ਸਿੱਖਣ ਨੂੰ ਮਿਲਿਆ ਨਹੀਂ ਵੀ ਅਗਲੀ ਪੀੜ੍ਹੀ ਨੂੰ ਦੇਣ ਦਾ ਟਾਈਮ ਨਹੀਂਗਾ ਬੱਚਿਆਂ ਨੂੰ ਇਹ ਵੀ ਦੱਸ ਦੇਣ ਕਿ ਸਾਡਾ ਧਰਮ ਹੈ ਕੀ ਆ ਮੇਰੀ ਸਾਰੇ ਆ ਕੇ ਆ ਜੋੜ ਕੇ ਬੇਨਤੀ ਘੜ ਤੋਂ ਘੜ ਘੰਟਾ ਅੱਧਾ ਘੰਟਾ ਦਾ ਆਪਣੇ ਬੱਚਿਆਂ ਨੂੰ ਧਰਮ ਦੇ ਪ੍ਰਤੀ ਜਰੂਰ ਜਾਗਰੂਕ ਕਰਾ ਦੇ ਦੇਖੋ ਦੁਸ਼ਹਿਰਾ ਤਾਂ ਰੂਟੀਨ 4 ਸਾਲ ਮਲਿੰਦਾ ਹੀ ਆ ਜਗ੍ਹਾ ਉਨੀ ਆ ਪਬਲਿਕ ਵੀ ਬਾਤ ਰਹੀ ਸ਼ਰਧਾਲੂ ਵੀ ਬਾਤ ਰਹੇ ਆ ਉਹਦੇ ਕਾਰਨ ਹਰ ਸਾਲ ਕੋਸ਼ਿਸ਼ ਹੁੰਦੀ ਹੈ ਕਿ ਜੋ ਮੈਕਸਿਮਮ ਸੁਧਾਰ ਪਿਛਲੇ ਸਾਲ ਕਮੀਆਂ ਰਹੀ ਆ ਦੂਰ ਕੀਤੀਆਂ ਇਹਦੇ ਨਾਲ ਨਾਲ ਤੁਹਾਨੂੰ ਕਹਾਂ ਕਿ ਇਸ ਸਾਲ ਸਾਡੇ ਦੁਸ਼ਹਿਰੇ ਦੇ ਮੁੱਖ ਮਹਿਮਾਨ ਮੇਜਰ ਜਨਰਲ ਸ਼ਿਸ਼ਾਤਰੀ ਜੀ ਜਾਂ ਕਾਰਤਿਕ ਸ਼ਿਸ਼ਾਤਰੀ ਜੀ ਉਹ ਇਸ ਕਾਰਨ ਕਿ ਜਿਹੜਾ ਤਾਜ਼ਾ ਤਾਜ਼ਾ ਪਾਕਿਸਤਾਨ ਵਰਗੇ ਨਕਲੀ 라ਵਨ ਨੂੰ ਪਿੱਛੇ ਜਈ ਸਾਡੀ ਫੌਜ ਨੇ ਸੰਦੂਰ ਆਪਰੇਸ਼ਨ ਕਰ ਉਹਨਾਂ ਉਸ ਆਪਰੇਸ਼ਨ ਨੂੰ ਇੱਥੋਂ ਲੀਡ ਕੀਤਾ ਹੈ ਸ਼ਿਸ਼ਾਤਰੀ ਜੀ ਨੇ ਇਸ ਕਮੇਟੀ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਤੇ ਹਾਈ ਕਮਾਂਡ ਨੇ ਪਰਮਿਸ਼ਨ ਦਿੱਤੀ ਹੈ ਕੱਲ ਦੇ ਸਾਡੇ ਚੀਫ ਗੈਸ ਸ਼ਿਸ਼ਾਤਰੀ ਜੀ ਹੋਣਗੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਆ ਇੱਕ ਦੇ 라ਵਨ ਨੂੰ ਚਲਦਾ ਵੇਖੋ ਤੇ ਇੱਕ ਉਸ ਆਪਣੇ ਹੀਰੋ ਨੂੰ ਵੇਖੋ ਜਿਨ੍ਹਾਂ ਨੇ ਅਸਲ ਲੜਾਈ 'ਚ ਯੋਗਦਾਨ ਪਾਇਆ ਜਯਾ ਸ਼ੇਖਰ